ਇੱਕੀ ਅਗਸਤ ਦੋ ਹਜ਼ਾਰ ਗਿਆਰਾਂ ਨੂੰ ਬਿਹਾਰ ਦਾ ਜ਼ਿਲ੍ਹਾ ਬਕਸਰ ਦਾ ਇੱਕ ਏਰੀਆ ਭੋਜਪੁਰ, ਭੋਜਪੁਰ ਦੇ ਵਿੱਚ ਭੋਜਪੁਰ ਚੂਨਾ ਭੰਡਾਰ ਦੇ ਨਾਮ 'ਤੇ ਇੱਕ ਦੁਕਾਨ ਕਾਫੀ ਫੇਮਸ ਹੁੰਦੀ ਹੈ, ਜਿਸ ਦਾ ਮਾਲਿਕ ਰਜਿੰਦਰ ਕੇਸਰੀ ਹੁੰਦਾ ਹੈ। ਅਤੇ ਇੱਕ ਦਿਨ ਅਚਾਨਕ ਤਿੰਨ ਮੁੰਡੇ ਉਸ ਦੁਕਾਨ 'ਤੇ ਆਉਂਦੇ ਹਨ ਅਤੇ ਉਸ ਨੂੰ ਗੋਲੀਆਂ ਮਾਰ ਕੇ ਉਸ ਦੀ ਹੱਤਿਆ ਕਰ ਦਿੰਦੇ ਹਨ। ਅਤੇ ਇਹਨਾਂ ਤਿੰਨਾਂ ਮੁੰਡਿਆਂ ਦੇ ਵਿੱਚ ਇੱਕ ਮੁੰਡੇ ਦਾ ਨਾਮ ਹੁੰਦਾ ਹੈ ChandanMishra. ਅਤੇ ਠੀਕ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਉਸ ChandanMishra ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੀ ਚਰਚਾ ਬਿਹਾਰ ਦੇ ਹਰ ਗਲਿਆਰੇ, ਹਰ ਰਾਜਨੀਤਿਕ ਪਾਰਟੀ, ਹਰ ਆਮ ਲੋਕਾਂ ਦੇ ਵਿੱਚ ਚਰਚਿਤ ਹੋ ਜਾਂਦੀ ਹੈ। ਆਖਿਰ ਕੌਣ ਸੀ ਇਹ ChandanMishra? ਜੋ ਅੱਜ ਦੀ ਜੋ ਸੱਚੀ ਘਟਨਾ ਹੈ, ਉਹ ਸਤਾਰਾਂ ਜੁਲਾਈ ਦੋ ਹਜ਼ਾਰ ਪੱਚੀ ਦੀ ਘਟਨਾ ਹੈ। ਬਿਹਾਰ ਦੀ ਰਾਜਧਾਨੀ ਪਟਨਾ ਦਾ ਇੱਕ ਏਰੀਆ ਰਾਜਾ ਬਾਜ਼ਾਰ ਦਾ ਇੱਕ ਫੇਮਸ ਹੋਸਪਿਟਲ ਪਾਰਸ ਹੋਸਪਿਟਲ, ਜੋ ਕਿ ਇਸ ਏਰੀਆ ਦਾ ਫੇਮਸ ਹੋਸਪਿਟਲ ਹੈ, ਉਸ ਦੇ ਨਜ਼ਦੀਕ ਸਤਾਰਾਂ ਜੁਲਾਈ ਨੂੰ ਲਗਭਗ ਸਵੇਰੇ ਸੱਤ ਕੁ ਵਜੇ, ਸੱਤ ਪੌਣੇ ਸੱਤ ਵਜੇ ਦਾ ਟਾਈਮ ਹੁੰਦਾ ਹੈ, ਪੰਜ ਮੁੰਡੇ ਆਉਂਦੇ ਹਨ, ਜਿਨ੍ਹਾਂ ਦੇ ਵਿੱਚ ਚਾਰ ਨੇ ਕੈਪ ਪਾਈ ਹੁੰਦੀ ਹੈ, ਇੱਕ ਵਿਦਆਊਟ ਕੈਪ। ਉਹ ਦਸ ਤੋਂ ਪੰਦਰਾਂ ਮਿੰਟ ਹੋਸਪਿਟਲ ਦੇ ਬਾਹਰ ਘੁੰਮਦੇ ਹਨ ਅਤੇ ਉਸ ਤੋਂ ਬਾਅਦ ਉਹ ਹੋਸਪਿਟਲ ਦੇ ਅੰਦਰ ਐਂਟਰ ਕਰ ਜਾਂਦੇ ਹਨ ਅਤੇ ਇਸ ਤੋਂ ਬਾਅਦ ਉਹ ਫੋਰਥ ਫਲੋਰ 'ਤੇ ਵੀ, ਸੈਕਿੰਡ ਫਲੋਰ 'ਤੇ ਵੀ ਪਹੁੰਚ ਜਾਂਦੇ ਹਨ। ਅਤੇ ਉਹਨਾਂ ਦੇ ਵਿੱਚੋਂ ਜਿਸ ਨੇ ਕੈਪ ਨਹੀਂ ਪਾਈ ਹੁੰਦੀ, ਉਹ ਇਸ ਤਰ੍ਹਾਂ ਚੱਲ ਰਿਹਾ ਸੀ ਜਿਸ ਤਰ੍ਹਾਂ ਉਸ ਗੈਂਗ ਦਾ ਲੀਡਰ ਹੁੰਦਾ ਹੈ ਜਾਂ ਉਹ ਸਭ ਨੂੰ ਉਹ ਗਾਈਡ ਕਰ ਰਿਹਾ ਹੁੰਦਾ ਹੈ। ਇਸ ਤੋਂ ਬਾਅਦ ਉਹ ਇੱਕ ਕਮ ਕਮਰੇ, ਐਮਰਜੈਂਸੀ ਦੇ ਕਮਰੇ ਦੇ ਵਿੱਚ ਘੁੰਮਦੇ ਜਾਂ ਐਂਟਰ ਕਰਦੇ ਹਨ ਅਤੇ ਇਸ ਤੋਂ ਬਾਅਦ ਗੋਲੀਆਂ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਜਿਸ 'ਤੇ ਜਿਸ ਵਿੱਚ ਸਾਰਾ ਹੋਸਪਿਟਲ ਗੂੰਜ ਜਾਂਦਾ ਹੈ। ਅਤੇ ਉਹ ਚਾਰੋਂ ਮੁੰਡੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸਨ, ਉਹ ਬੜੇ ਹਫੜਾ ਤਫੜੀ ਦੇ ਨਾਲ ਉੱਥੋਂ ਭੱਜ ਜਾਂਦੇ ਹਨ। ਅਤੇ ਜੋ ਪੰਜਵਾਂ ਮੁੰਡਾ ਹੁੰਦਾ ਜਿਸ ਨੇ ਕੈਪ ਨਹੀਂ ਪਾਈ ਹੁੰਦੀ, ਉਹ ਬੜੇ ਮਜ਼ੇ ਨਾਲ ਉੱਥੋਂ ਆਰਾਮ ਨਾਲ ਨਿਕਲਦਾ ਹੈ, ਜਿਸ ਤਰ੍ਹਾਂ ਉਸਨੂੰ ਕਿਸੇ ਚੀਜ਼ ਦਾ ਖੌਫ ਹੀ ਨਹੀਂ ਹੁੰਦਾ ਹੈ। ਅਤੇ ਇਸ ਤੋਂ ਬਾਅਦ ਇੱਕ ਸੋਸ਼ਲ ਮੀਡੀਆ 'ਤੇ ਉਸ ChandanMishra ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜੋ ਕਿ ਬਿਹਾਰ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ, ਕਿਉਂਕਿ ਅੱਜ ਕੱਲ੍ਹ ਬਿਹਾਰ ਦੇ ਵਿੱਚ ਇਲੈਕਸ਼ਨ ਦਾ ਦੌਰ ਹੈ ਅਤੇ ਉਹ ਹਰ ਰਾਜਨੀਤਿਕ ਪਾਰਟੀ ਅਤੇ ਆਮ ਲੋਕਾਂ ਦੇ ਵਿੱਚ ਇਹ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ। ChandanMishra ਜੋ ਕਿ ਬਿਹਾਰ ਦੇ ਬਕਸਰ ਦਾ ਰਹਿਣ ਵਾਲਾ ਸੀ, ਜੋ ਬਾਰਾਂ ਸਾਲ ਦੀ ਬਾਰਾਂ ਸਾਲ ਤੋਂ ਜੇਲ੍ਹ ਦੇ ਵਿੱਚ ਕੈਦ ਸੀ ਅਤੇ ਹੁਣ ਉਹ ਪੇਰੋਲ 'ਤੇ ਦੋ ਜੁਲਾਈ ਤੋਂ ਅਠਾਰਾਂ ਜੁਲਾਈ ਤੱਕ ਬਾਹਰ ਆਇਆ ਸੀ। ਮੀਡੀਆ ਦੇ ਅਨੁਸਾਰ ਉਸ ਨੂੰ ਕੋਈ ਬਿਮਾਰੀ ਸੀ, ਜਿਸ ਦਾ ਉਹ ਹਵਾਲਾ ਲੈ ਕੇ ਹੋਸਪਿਟਲ ਦੇ ਵਿੱਚ ਇਲਾਜ ਕਰਵਾਉਣ ਲਈ ਆਇਆ ਸੀ। ਪਰ ਇਸ ਤੋਂ ਪਹਿਲਾਂ ਉਹ ਮਾਰਕੀਟ ਦੇ ਵਿੱਚ ਜਾ ਕੇ ਆਪਣੇ ਸ਼ੋਪਿੰਗ ਵਗੈਰਾ ਕਰਦਾ, ਕੱਪੜੇ ਅਤੇ ਆਪਣੇ ਸ਼ੂਜ਼ ਵਗੈਰਾ ਖਰੀਦਦਾ। ਇਸ ਤੋਂ ਬਾਅਦ ਤਿੰਨ ਚਾਰ ਮੁੰਡਿਆਂ ਦੇ ਨਾਲ ਜਿਸ ਤਰ੍ਹਾਂ ਆਪਣਾ ਬੋਡੀਗਾਰਡ ਰੱਖ ਕੇ ਵੀਡੀਓ ਬਣਾਉਂਦਾ ਹੈ ਅਤੇ ਵੀਡੀਓ ਸੋਸ਼ਲ ਮੀਡੀਆ 'ਤੇ ਅਪਲੋਡ ਵੀ ਕਰਦਾ ਸੀ। ਸ਼ਾਇਦ ਉਹ ਆਪਣਾ ਦੁਬਾਰਾ ਦਬਦਬਾ ਕਾਇਮ ਕਰਨ ਦੀ ਕੋਸ਼ਿਸ਼ ਸ਼ਾਇਦ ਕੋਸ਼ਿਸ਼ ਕਰ ਰਿਹਾ ਹੋਵੇ। ਇਸ ਘਟਨਾ ਦਾ ਕਾਰਨ ਜੋ ਗਿਆਰਾਂ ਅਗਸਤ ਦੋ ਹਜ਼ਾਰ ਗਿਆਰਾਂ ਨੂੰ ਭੋਜਪੁਰ ਦੇ ਵਿੱਚ ਜੋ ਘਟਨਾ ਹੋਈ ਸੀ, ਜੋ ਰਜਿੰਦਰ ਕੇਸਰੀ ਨਾਮ ਦਾ ਵਿਅਕਤੀ ਸੀ, ਇਹਨਾਂ ਲੋਕਾਂ ਨੇ ਪਹਿਲੇ ਉਸ ਦਾ ਨੰਬਰ ਲਿਆ ਸੀ ਅਤੇ ਫਿਰ ਉਸ ਨੂੰ ਫੋਨ ਕਰਕੇ ਉਸ ਤੋਂ ਰੰਗਦਾਰੀ ਦੀ ਡਿਮਾਂਡ ਕੀਤੀ ਸੀ। ਪਰ ਰਜਿੰਦਰ ਨੇ ਇਸ ਚੀਜ਼ ਨੂੰ ਜ਼ਿਆਦਾ ਸੀਰੀਅਸ ਨਹੀਂ ਲਿਆ ਸੀ। ਅਤੇ ਫਿਰ ਅਗਲੇ ਦਿਨ ਇੱਕ ਬਦਮਾਸ਼ ਉਸ ਨੂੰ ਆ ਕੇ ਧਮਕੀ ਵੀ ਦਿੰਦਾ ਹੈ ਕਿ ਜੇ ਤੂੰ ਸਾਨੂੰ ਪੈਸੇ ਨਹੀਂ ਦੇਂਗਾ ਤਾਂ ਕੱਲ੍ਹ ਤਾਂ ਸੂਰਜ ਨਹੀਂ ਦੇਖ ਪਾਏਗਾ। ਪਰ ਰਜਿੰਦਰ ਉਸ ਚੀਜ਼ ਨੂੰ ਵੀ ਸੀਰੀਅਸ ਨਹੀਂ ਲੈਂਦਾ ਅਤੇ ਅਗਲੇ ਦਿਨ ਮਜ਼ੇ ਨਾਲ ਦੁਕਾਨ ਜਦ ਓਪਨ ਕਰਨ ਆਉਂਦਾ ਹੈ ਤਾਂ ਸਵੇਰੇ ਨੌ ਸਵਾ ਨੌ ਵਜੇ ਦਾ ਟਾਈਮ ਹੁੰਦਾ ਹੈ। ਉਹ ਤਿੰਨ ਬਦਮਾਸ਼ ਉੱਥੇ ਪਹੁੰਚਦੇ ਹਨ। ਇੱਕ ਤਾਂ ਬਾਹਰ ਮੋਟਰਸਾਈਕਲ 'ਤੇ ਖੜ੍ਹਾ ਹੁੰਦਾ ਹੈ ਅਤੇ ਉਹ ਬਾਹਰ ਦੀ ਆਵਾਜਾਈ ਦੇਖਦਾ ਕੋਈ ਉਸ ਦੁਕਾਨ ਵੱਲ ਤਾਂ ਨਹੀਂ ਆ ਰਿਹਾ, ਅਤੇ ਦੋ ਦੁਕਾਨ ਦੇ ਅੰਦਰ ਚਲੇ ਜਾਂਦੇ ਹਨ ਅਤੇ ਉਹ ਰਜਿੰਦਰ ਨੂੰ ਗੋਲੀਆਂ ਮਾਰ ਕੇ ਉੱਥੋਂ ਭੱਜ ਜਾਂਦੇ ਹਨ। ਇਸ ਤੋਂ ਬਾਅਦ ਪੁਲਿਸ ਦੀ ਜਾਂਚ ਪੜਤਾਲ ਹੁੰਦੀ ਹੈ ਅਤੇ ਕੁਝ ਲੋਕ ਫੜੇ ਜਾਂਦੇ ਹਨ, ਜਿਸ ਦੇ ਵਿੱਚ ChandanMishra, ਸ਼ੇਰੂ ਸਿੰਘ ਅਤੇ ਇਹਦੇ ਇਲਾਵਾ ਇੱਕ ਦੋ ਨਾਮ ਹੋਰ ਵੀ ਹੁੰਦਾ ਹੈ। ਅਤੇ ਇਸ ਤੋਂ ਬਾਅਦ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਸ਼ੇਰੂ ਸਿੰਘ ਨੂੰ ਸਜ਼ਾਏ ਮੌਤ ਅਤੇ ChandanMishra ਨੂੰ ਆਜੀਵਨ ਕਾਰਾਵਾਸ ਦੀ ਸਜ਼ਾ ਸੁਣਾਈ ਜਾਂਦੀ ਹੈ। ਫਿਰ ਇਹ ਲੋਕੀ ਉੱਚ ਅਦਾਲਤ ਦੇ ਵਿੱਚ ਆਪਣੇ ਕੇਸ ਨੂੰ ਲੈ ਕੇ ਜਾਂਦੇ ਹਨ, ਜਿਸ ਦੇ ਵਿੱਚ ਸ਼ੇਰੂ ਸਿੰਘ ਨੂੰ ਵੀ ਆਜੀਵਨ ਕਾਰਾਵਾਸ ਦੀ ਸਜ਼ਾ ਤਬਦੀਲ ਕਰ ਦਿੱਤੀ ਜਾਂਦੀ ਹੈ ਅਤੇ ਹੁਣ ਸਭ ਨੂੰ ਆਜੀਵਨ ਕਾਰਾਵਾਸ ਦੀ ਹੀ ਸਜ਼ਾ ਹੁੰਦੀ ਹੈ। ਜੋ ਸ਼ੇਰੂ ਸਿੰਘ ਔਰ ChandanMishra ਦਾ ਗੈਂਗ ਹੁੰਦਾ ਹੈ, ਕਿਹਾ ਜਾ ਰਿਹਾ ਹੈ ਕਿ ਇਹਨਾਂ ਨੇ ਲਗਭਗ ਪੱਚੀ ਤੋਂ ਜ਼ਿਆਦਾ ਇਹਨਾਂ 'ਤੇ ਮੁਕੱਦਮੇ ਦਰਜ ਹਨ, ਜਿਸ ਦੇ ਵਿੱਚ ਇਹਨਾਂ ਦੇ ਦਸ 'ਤੇ ਕਤਲ ਕੇਸ ਹੀ ਸਨ। ਅਤੇ ਹੁਣ ਪੁਲਿਸ ਆਪਣੇ ਜੋ ਜਿਸਨੇ ChandanMishra ਨੂੰ ਮਾਰਿਆ ਹੈ ਉਸ ਵਿਅਕਤੀ ਦੀ ਭਾਲ ਕਰ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਉਸ ਵਿਅਕਤੀ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਜਗ੍ਹਾ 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 'ਤੇ ਛਾਪੇ ਮਾਰੇ ਜਾ ਰਹੇ ਹਨ ਅਤੇ ਜਲਦੀ ਜਲਦੀ ਉਹ ਵਿਅਕਤੀ ਫੜਿਆ ਜਾ ਸਕੇ। ਅਤੇ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਆਖਿਰ ਗੈਂਗਵਾਰ ਦਾ ਨਤੀਜਾ ਸੀ, ਇੱਕ ਗੈਂਗ ਦੂਸਰੇ ਗੈਂਗ ਨੂੰ ਮਾਰ ਰਿਹਾ ਹੈ। ਮੇਰਾ ਜੋ ਮੇਨ ਮੋਟਿਵ ਹੈ ਤੁਹਾਨੂੰ ਇਹ ਕਹਾਣੀ ਸੁਣਾਉਣਾ, ਤੁਹਾਨੂੰ ਜਾਗਰੂਕ ਕਰਨਾ ਹੈ, ਨਾ ਕਿ ਤੁਹਾਨੂੰ ਕਿਸੇ ਤਰੀਕੇ ਦੀ।